ਨਰਿੰਦਰ ਮੋਦੀ ਦੀ ਫੇਰੀ ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਨੇ ਬ੍ਰਾਜ਼ੀਲ ਜਾਣਾ ਸੀ, ਉੱਥੇ G20 ਦੀ ਮੀਟਿੰਗ ਸੀ। ਨਾਈਜੀਰੀਆ ਜਾਣ ਦਾ ਸਭ ਤੋਂ ਵੱਡੀ ਰੀਜ਼ਨ ਹੈ ਕਿ 17 ਸਾਲ ਤੋਂ ਬਾਅਦ ਕੋਈ ਪਹਿਲਾ ਪ੍ਰਾਈਮ ਮਿਨਿਸਟਰ ਗਿਆ ਉੱਥੇ। ਤਕਰੀਬਨ 30-35 ਬਿਲੀਅਨ ਡਾਲਰ ਦਾ ਆਇਲ ਉੱਥੋਂ ਇੰਪੋਰਟ ਕੀਤਾ ਇੰਡੀਆ ਨੇ। ਔਰ ਇਸ ਵੇਲੇ ਵੀ ਕੋਈ ਤਕਰੀਬਨ 40 ਕੁ ਬਿਲੀਅਨ ਡਾਲਰ ਦੇ ਕਰੀਬ ਜਿਹੜੀਆਂ 200 ਕੰਪਨੀਆਂ ਨੇ ਉੱਥੇ ਇਨਵੈਸਟਮੈਂਟ ਕੀਤੀ ਹੈ। ਮੇਰੇ ਖਿਆਲ ਦੇ ਵਿੱਚ ਦੋ ਚੀਜ਼ਾਂ ਨੇ ਇਹਨਾਂ ਦੋਵਾਂ ਮੁਲਕਾਂ ਦੇ ਵਿੱਚ। ਇਸ ਟਾਈਮ ਇੰਡੀਆ ਸਭ ਤੋਂ ਜ਼ਿਆਦਾ ਫੋਕਸ ਕਰ ਰਿਹਾ ਹੈ ਆਪਣੇ ਡਿਫੈਂਸ ਇਕਵਿਪਮੈਂਟ ਵੇਚਣ ਵਾਸਤੇ। ਇੰਡੀਆ ਨੂੰ ਵੀ, ਉੱਥੇ ਨਾਈਜੀਰੀਆ ਨੂੰ ਤੇਜਸ ਵੇਚਣਗੇ, ਹੋਰ ਜਿਹੜੇ ਸਿਸਟਮ ਨੇ ਆਪਣੇ ਜਿਹੜੇ ਬਣਾ ਰਹੇ ਨੇ ਉਹ ਵੇਚਣਗੇ। ਇਹੀ ਇਸ ਟਾਈਮ ਗਿਆਨਾ ਨੂੰ ਵੀ ਲੋੜ ਹੈ।
ਇਮਰਾਨ ਖਾਨ ਦਾ ਬੜਾ ਰੌਲਾ ਪੈ ਰਿਹਾ ਕਿ ਬਾਹਰ ਆ ਰਿਹਾ, ਕੀ ਇਹ ਸੱਚੀ ਬਾਹਰ ਆ ਰਿਹਾ ਕਿ ਕੀ ਹੈ, ਕੀ ਹੈ?
ਮੇਰਾ ਨਹੀਂ ਉਮੀਦ ਕਿ ਉਹਨਾਂ ਨੂੰ ਛੱਡਿਆ ਜਾਏ ਤੇ ਉਹਨਾਂ ਨੇ 24 ਨਵੰਬਰ ਦਾ ਇੱਕ ਬਹੁਤ ਵੱਡੇ ਪ੍ਰੋਟੈਸਟ ਦਾ ਐਲਾਨ ਕੀਤਾ।
ਕਿਹਨਾਂ ਨੇ?
ਖਾਨ ਸਾਹਿਬ ਨੇ। ਔਰ ਉਹਨਾਂ ਦੀ ਪਾਰਟੀ ਜਿਹੜੀ ਹੈ ਚਵਾਂ ਪਾਸਿਆਂ ਤੋਂ ਇਸਲਾਮਾਬਾਦ ਐਂਟਰ ਹੋ ਕੇ ਉੱਥੇ ਧਰਨਾ ਦੇਣਾ ਚਾਹੁੰਦੀ ਹੈ। ਮੈਨੂੰ ਨਹੀਂ ਉਮੀਦ ਕਿ ਸਕਸੈਸਫੁਲ ਹੋਵੇ। ਖਾਨ ਸਾਹਿਬ ਦੀ ਸਭ ਤੋਂ ਵੱਡਾ ਪ੍ਰੋਬਲਮ ਉਹਨਾਂ ਦਾ ਇਹ ਕਿ ਸਵੇਰੇ ਗੱਲ ਕਰਦੇ ਨੇ, ਸ਼ਾਮੀਂ ਮੁੱਕਰ ਜਾਂਦੇ ਨੇ।
ਪਾਕਿਸਤਾਨੀ ਕਮਿਊਨਿਟੀ ਬੜੀ ਪੱਬਾਂ ਭਾਰ ਨੱਚਦੀ ਪਈ ਸੀ ਕਿ ਰਿਪਬਲਿਕ ਪਾਰਟੀ ਜਿੱਤੀ, ਟਰੰਪ ਸਾਹਿਬ ਆਏ ਨੇ, ਇਮਰਾਨ ਖਾਨ ਬਾਹਰ ਆ ਜਾਏਗਾ। ਕੀ ਇਹ ਪਾਣੀ 'ਚ ਮਧਾਣੀ ਸੀ ਇਹ ਵੀ?
ਇਸ ਟਾਈਮ ਅਗਰ ਵੇਖਿਆ ਜਾਏ ਤੇ ਉਹ ਬਾਰ-ਬਾਰ ਇੱਕ ਤੇ ਉੱਥੇ ਪਾਕਿਸਤਾਨ 'ਚ ਕਹਿੰਦੇ ਨੇ ਕਿ ਇਹ ਸਿਆਸਤ ਨਹੀਂ, ਜਿਹਾਦ ਹੈ। ਉਹ ਜਿਹੜੇ ਡਾਕਟਰਾਂ ਦੇ ਯਾਰ ਦੋਸਤ ਨੇ, ਉਹ ਜਿਹਾਦੀ ਬਣਨ ਦੇ ਚੱਕਰ 'ਚ ਫਿਰਦੇ ਨੇ ਪਏ। ਉਹਨਾਂ ਨੇ ਜਿਹੜੇ 46 ਕਾਂਗਰਸਮੈਨਾਂ ਤੋਂ ਲੈਟਰ ਲਿਖਵਾਇਆ, ਸਭ ਤੋਂ ਪਹਿਲੇ ਤੇ ਉਹਨਾਂ 'ਚੋਂ 44 ਜਿਹੜੇ ਨੇ ਡੈਮੋਕਰੇਟ ਨੇ, ਦੋ ਰਿਪਬਲਿਕਨ ਨੇ। ਤੇ ਲੈਟਰ ਕਿਉਂ ਲਿਖਵਾ ਰਹੇ ਨੇ ਬਾਈਡਨ ਨੂੰ? ਬਾਈਡਨ ਦਾ ਇੱਕ ਮਹੀਨਾ ਰਹਿ ਗਿਆ ਵਿੱਚ ਵਿੱਚ ਜਾਣ।
ਦੇਸ਼ ਵਿਦੇਸ਼ ਦੇ ਮੁੱਦਿਆਂ ਦੇ ਵਿੱਚ ਸਾਡਾ ਸਵਾਗਤ ਹੈ। ਅੱਜ ਸਾਡੇ ਨਾਲ ਨੇ ਪਾਕਿਸਤਾਨੀ ਕਮਿਊਨਿਟੀ ਦੇ ਲੀਡਰ ਨੇ, ਕਿਸੇ ਨਾਮ ਤੋਂ ਮੁਹਤਾਜ ਨਹੀਂ, ਸਾਜਿਦ ਤਾਰੜ ਸਾਹਿਬ। ਤਾਰੜ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅਮੇਜ਼ਿੰਗ ਟੀਵੀ ਮੇਂ।
My pleasure, thank you so much.
Tarar ਸਾਹਿਬ, ਨਰਿੰਦਰ ਮੋਦੀ ਦੀ ਫੇਰੀ ਕਿਸ ਤਰ੍ਹਾਂ ਦੇਖਦੇ ਹੋ? ਇਮਰਾਨ ਖਾਨ ਨੂੰ ਵੀ ਉੱਥੇ ਰੌਲਾ ਪਿਆ ਕਿ ਛੱਡਿਆ ਜਾ ਸਕਦਾ ਸੀ ਕੋਰਟ ਵੱਲੋਂ, ਕੀ ਸੱਚ ਕੀ ਹੈ? ਪਹਿਲਾਂ ਨਰਿੰਦਰ ਮੋਦੀ ਦਾ।
ਪਹਿਲੇ ਤੇ ਨਰਿੰਦਰ ਮੋਦੀ ਸਾਹਿਬ ਤਿੰਨ ਮੁਲਕਾਂ ਦੇ ਦੌਰੇ ਤੇ ਗਏ ਨੇ। ਜੀ। ਪਹਿਲੇ ਤੇ ਉਹ ਨਾਈਜੀਰੀਆ ਗਏ ਨੇ, ਉਸ ਤੋਂ ਬਾਅਦ ਗਿਆਨਾ, ਜਿਹੜਾ ਕਿ ਸਾਊਥ ਅਮਰੀਕਾ ਦਾ ਹਿੱਸਾ ਹੈ, ਉਸ ਤੋਂ ਬਾਅਦ ਉਹਨਾਂ ਨੇ ਬ੍ਰਾਜ਼ੀਲ ਜਾਣਾ ਸੀ, ਉੱਥੇ G20 ਦੀ ਮੀਟਿੰਗ ਸੀ। ਜੀ। ਨਾਈਜੀਰੀਆ ਜਾਣ ਦਾ ਸਭ ਤੋਂ ਵੱਡੀ ਰੀਜ਼ਨ ਹੈ ਕਿ 17 ਸਾਲ ਤੋਂ ਬਾਅਦ ਕੋਈ ਪਹਿਲਾ ਪ੍ਰਾਈਮ ਮਿਨਿਸਟਰ ਗਿਆ ਉੱਥੇ। ਇੱਕ ਦੂਜਾ, ਮੈਂ ਜਿਸ ਟਾਈਮ ਰਿਸਰਚ ਕਰ ਰਿਹਾ ਸਾਂ ਨਾਈਜੀਰੀਆ ਤੇ, ਤੇ ਮੈਂ ਹੈਰਾਨ ਇਸ ਗੱਲ ਤੋਂ ਹੋਇਆ ਕਿ ਤਕਰੀਬਨ 200 ਕੰਪਨੀਆਂ ਨੇ ਇੰਡੀਅਨ ਜਿਹੜੀਆਂ ਉੱਥੇ ਇਨਵੈਸਟਮੈਂਟ ਕੀਤੀ ਜਿਨ੍ਹਾਂ ਨੇ।
ਕਿਸ ਚੀਜ਼ ਦੀਆਂ?
ਉੱਥੇ ਮੁਖ਼ਤਲਿਫ ਕੰਸਟਰਕਸ਼ਨ ਕੰਪਨੀਆਂ ਨੇ, ਮਾਈਨਿੰਗ ਕੰਪਨੀਆਂ ਨੇ। 50,000 ਤੋਂ ਜ਼ਿਆਦਾ ਇੰਡੀਅਨ ਡਾਇਸਪੋਰਾ ਉੱਥੇ ਰਹਿੰਦਾ ਹੈ ਨਾਈਜੀਰੀਆ ਦੇ ਵਿੱਚ। I was surprised. ਤੇ ਉੱਥੇ ਮੈਂ ਵੇਖ ਰਿਹਾ ਸਾਂ ਕਿ ਇਸ ਟਾਈਮ ਵੀ ਕੁਝ ਸਾਲ ਪਹਿਲੇ ਤਕਰੀਬਨ 30-35 ਬਿਲੀਅਨ ਡਾਲਰ ਦਾ ਆਇਲ ਉੱਥੋਂ ਇੰਪੋਰਟ ਕੀਤਾ ਇੰਡੀਆ ਨੇ। ਔਰ ਇਸ ਵੇਲੇ ਵੀ ਕੋਈ ਤਕਰੀਬਨ 40 ਕੁ ਬਿਲੀਅਨ ਡਾਲਰ ਦੇ ਕਰੀਬ ਜਿਹੜੀ ਨਾ 200 ਕੰਪਨੀਆਂ ਨੇ ਉੱਥੇ ਇਨਵੈਸਟਮੈਂਟ ਕੀਤੀ ਹੈ। ਔਰ ਸਭ ਤੋਂ ਵੱਡਾ ਇਹਨਾਂ ਮੁਲਕਾਂ ਦੇ ਵਿੱਚ ਇੰਡੀਆ, ਨਾਈਜੀਰੀਆ ਤੇ ਗਿਆਨਾ ਦੀ ਸਭ ਤੋਂ ਵੱਡੀ ਕਾਮਨ ਚੀਜ਼ ਸੀ, ਇਹ ਤਿੰਨੇ ਬ੍ਰਿਟਿਸ਼ ਕਾਲੋਨੀਆਂ ਰਹੀਆਂ ਨੇ। ਫਿਰ 50,000 ਤੋਂ ਜ਼ਿਆਦਾ ਡਾਇਸਪੋਰਾ ਹੋਣਾ ਉੱਥੇ। ਤੇ ਮੋਦੀ ਸਾਹਿਬ ਦਾ ਤੁਸੀਂ ਵੇਖਿਆ ਹੋਣਾ, ਜਿੱਥੇ ਜਾਂਦੇ ਨੇ ਪਹਿਲੇ ਇੰਡੀਅਨ ਡਾਇਸਪੋਰਾ ਨੂੰ ਪ੍ਰਮੋਟ ਕਰਦੇ ਨੇ, ਆਪਣੇ ਫਾਈਨੈਂਸ ਸਿਸਟਮ ਨੂੰ ਪ੍ਰਮੋਟ ਕਰਦੇ ਨੇ। ਔਰ ਫਿਰ ਉਸ ਤੋਂ ਮੈਂ ਇਹ ਵੇਖੀ ਚੀਜ਼ ਜਿਹੜੀ ਕਿ ਮੈਂ ਸਮਝਣਾ ਕਿ ਦੂਜਿਆਂ ਮੁਲਕਾਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ ਉਹਨਾਂ ਨੂੰ ਵੀ ਫਾਲੋ ਕਰਨੀ ਚਾਹੀਦੀ। ਉਸ ਤੋਂ ਬਾਅਦ ਉਹ ਗਿਆਨਾ ਗਏ ਨੇ। ਗਿਆਨਾ ਦਾ ਤੁਸੀਂ ਵੇਖਿਆ ਹੋਣਾ, ਇੱਕ ਸਾਲ ਪਹਿਲੇ ਉੱਥੋਂ ਤੇਲ ਨਿਕਲਿਆ ਤੇ ਉੱਥੇ ਵੀ 50% ਪਾਪੂਲੇਸ਼ਨ ਜਿਹੜੀ ਹੈ ਉਹ ਇੰਡੀਅਨ ਹੈ। 18ਵੀਂ ਸਦੀ ਦੇ ਵਿੱਚ ਬ੍ਰਿਟਿਸ਼ ਜਿਹੜੇ ਸਨ ਨਾ, ਉੱਥੇ ਲੇਬਰ ਲੈ ਕੇ ਜਾਂਦੇ ਰਹੇ ਨੇ ਇੰਡੀਆ ਤੋਂ। ਤੇ ਇਹ ਉੱਥੇ ਵੀ ਸੀ 50% ਪਾਪੂਲੇਸ਼ਨ, ਉੱਥੇ ਵੀ ਜਾ ਕੇ ਉਹਨਾਂ ਨੇ ਡਾਇਸਪੋਰਾ ਨੂੰ ਪ੍ਰਮੋਟ ਕੀਤਾ, ਇੰਡੀਅਨ ਜਿਹੜੇ ਆਪਣੇ ਬਾਂਡੇਜ ਸੀ ਉਹਨਾਂ ਨੂੰ ਪ੍ਰਮੋਟ ਕੀਤਾ। ਇਸ ਟਾਈਮ ਗਯਾਨਾ ਦੀ GDP ਜਿਹੜੀ ਹੈ ਉਹਦੀ ਸਭ ਤੋਂ ਜ਼ਿਆਦਾ ਗਰੋਥ ਹੋਈ ਹੈ ਜਿਸ ਟਾਈਮ ਉੱਥੋਂ ਤੇਲ ਨਿਕਲਿਆ। ਉਹਦਾ ਨਾਲ ਅੱਗੇ ਤੁਸੀਂ ਪੜ੍ਹਿਆ ਹੋਣਾ ਵੈਨਜ਼ੁਏਲਾ ਕੰਟਰੀ ਹੈ, ਉਹਦੇ ਨਾਲ ਉਹਨਾਂ ਦਾ ਇਸ਼ੂ ਚੱਲ ਰਿਹਾ ਹੈ। ਔਰ ਉਸ ਵਾਸਤੇ ਮੇਰੇ ਖਿਆਲ ਦੇ ਵਿੱਚ ਦੋ ਚੀਜ਼ਾਂ ਨੇ ਇਹਨਾਂ ਦੋਵਾਂ ਮੁਲਕਾਂ ਦੇ ਵਿੱਚ। ਇਸ ਟਾਈਮ ਇੰਡੀਆ ਸਭ ਤੋਂ ਜ਼ਿਆਦਾ ਫੋਕਸ ਕਰ ਰਿਹਾ ਹੈ ਆਪਣੇ ਡਿਫੈਂਸ ਇਕਵਿਪਮੈਂਟ ਵੇਚਣ ਵਾਸਤੇ। ਇੰਡੀਆ ਨੂੰ ਵੀ, ਉੱਥੇ ਨਾਈਜੀਰੀਆ ਨੂੰ ਤੇਜਸ ਵੇਚਣਗੇ, ਹੋਰ ਜਿਹੜੇ ਸਿਸਟਮ ਨੇ ਆਪਣੇ ਜਿਹੜੇ ਬਣਾ ਰਹੇ ਨੇ ਉਹ ਵੇਚਣਗੇ। ਇਹੀ ਇਸ ਟਾਈਮ ਗਿਆਨਾ ਨੂੰ ਵੀ ਲੋੜ ਹੈ ਆਪਣੀ ਡਿਫੈਂਸ ਨੂੰ ਇੰਪਰੂਵ ਕਰਨ ਵਾਸਤੇ। ਵੈਨਜ਼ੁਏਲਾ ਦੇ ਨਾਲ ਇਸ਼ੂਜ਼ ਨੇ ਤੇ ਮੇਰੇ ਖਿਆਲ ਮੋਦੀ ਸਾਹਿਬ ਉੱਥੇ ਜਾ ਕੇ ਨਾ ਕਰਾਂਗੇ।
ਇੱਕ ਤੁਸੀਂ ਪੋਲੀਟੀਕਲ ਐਨਾਲਿਸਟ ਵੀ ਹੋ, ਮੈਨੂੰ ਇੱਕ ਛੋਟਾ ਜਿਹਾ ਕੁਐਸਚਨ ਹੈ ਕਿ ਕੋਈ ਵੀ ਜਾਂ ਲੀਡਰ ਹੁੰਦਾ ਜਾਂ ਬਣਦਾ ਹੈਗਾ, ਉਹ ਚੰਗੀਆਂ ਕੰਟਰੀਆਂ 'ਚ ਜਾਂਦਾ, ਵੱਡੀਆਂ ਕੰਟਰੀਆਂ 'ਚ ਜਾਂਦਾ, ਅਮਰੀਕਾ ਵਰਗੀਆਂ, ਬ੍ਰਿਟਿਸ਼ ਵਰਗੀਆਂ ਜਾਂ ਯੂਰਪ 'ਚ ਜਾ ਕੇ ਕੁਝ ਲੈ ਕੇ ਜਾਂਦਾ, ਕੁਝ ਦੇਣ ਜਾਂਦਾ। ਇਹ ਜਿਹੜੀਆਂ ਭੁੱਖੀਆਂ ਨੰਗੀਆਂ ਕੰਟਰੀਆਂ, ਉਹਨਾਂ 'ਚੋਂ ਕੀ ਲਏਗਾ?
ਨਹੀਂ, ਉੱਥੇ ਵੇਖੋ, ਆਪਣੇ ਡਿਫੈਂਸ ਇਕਵਿਪਮੈਂਟ ਜਿਹੜੇ ਬਣਾ ਰਹੇ ਨੇ, ਤੇਜਸ ਜਹਾਜ਼ ਨੇ, ਉਹਨਾਂ ਨੂੰ ਵੇਚਣਗੇ। ਔਰ ਇਹ ਤੁਸੀਂ ਵੇਖਿਆ ਹੋਣਾ, ਜਿਸ ਤਰ੍ਹਾਂ ਕਹਿ ਰਹੇ ਨਾਈਜੀਰੀਆ ਦੇ ਵਿੱਚ 50,000 ਉੱਥੇ ਭਾਰਤੀ ਨੇ ਬੰਦੇ, ਤੇ ਇੱਥੇ ਜਿਹੜੇ ਨੇ, ਇਹ ਜਿਹੜਾ ਗਿਆਨਾ ਦੇ ਵਿੱਚ 50% ਪਾਪੂਲੇਸ਼ਨ ਜਿਹੜੀ ਉਹ ਇੰਡੀਆ ਤੋਂ ਆਈ ਹੈ, 18ਵੀਂ ਸਦੀ 'ਚ ਉੱਥੇ ਗਏ ਸਨ। ਇਹਨਾਂ ਨੂੰ ਜਾ ਕੇ ਮਿਲਣਗੇ, ਜੁੜਨਗੇ। ਤੇ ਦੂਜਾ ਉਹਨਾਂ ਨੇ ਜਾਣਾ ਸੀ ਅੱਗੇ G20 ਵਾਲੇ ਪਾਸੇ, ਜਿਹੜੀ ਬ੍ਰਾਜ਼ੀਲ 'ਚ ਹੋ ਰਹੀ ਹੈ। ਤੇ ਉਹਨਾਂ ਦੇ ਇਸ ਫੇਰੀ ਦੇ ਵਿੱਚ ਨਾ ਸਿਰਫ ਆਪਣਾ ਉਹ ਰਸਤੇ 'ਚ ਉਹ ਗਏ ਨੇ, ਨਾਲੇ ਦੂਜੀ ਗੱਲ ਵੀ ਤੁਹਾਨੂੰ ਦੱਸਣਾ ਚਾਹਾਂਗਾ, ਖਾਸ ਕਰ ਇੱਥੇ ਇੱਕ ਨਵੀਂ ਚੀਜ਼ ਹੋਈ ਹੈ ਸਾਊਥ ਅਮਰੀਕਾ ਦੇ ਵਿੱਚ ਕਿ ਪ੍ਰੈਜ਼ੀਡੈਂਟ ਸ਼ੀ ਜਿਹੜੇ ਸਨ ਨਾ, ਉਹ ਉੱਥੇ ਪੈਰੂ ਆਏ ਸਨ। ਉੱਥੇ ਪੈਰੂ ਦੇ ਵਿੱਚ 1.3 ਬਿਲੀਅਨ ਡਾਲਰ ਲਾ ਕੇ ਚਾਈਨਾ ਨੇ ਇੱਕ ਡੀਪ ਸੀ ਪੋਰਟ ਬਣਾਈ ਹੈ। ਤੇ ਅਗਰ ਮੈਂ ਅਗਲੇ ਦਿਨ ਕਿਸੇ ਜਗ੍ਹਾ ਬਹਿ ਕੇ ਇਸੇ ਗੱਲ ਦਾ ਐਨਾਲਿਸਿਸ ਕਰ ਰਿਹਾ ਸਾਂ ਤੇ ਮੈਂ ਇਹ ਕਹਿ ਰਿਹਾ ਸਾਂ ਉਹਦੇ 'ਚ ਕਿ ਮੋਦੀ ਸਾਹਿਬ ਜਿਹੜੇ ਨੇ ਪ੍ਰੈਜ਼ੀਡੈਂਟ ਸ਼ੀ ਨੂੰ ਫਾਲੋ ਕਰ ਰਹੇ ਨੇ। ਤੇ ਔਰ ਵਾਕਈ ਵੇਖਿਆ ਜਾਏ ਤੇ ਫਾਲੋ ਕਰ ਵੀ ਰਹੇ ਨੇ। ਇਸ ਟਾਈਮ ਕੋਸ਼ਿਸ਼ ਹੋ ਰਹੀ ਹੈ ਕਿ ਇੰਡੀਆ ਚਾਈਨਾ ਦੇ ਰਿਲੇਸ਼ਨਸ਼ਿਪ ਬਿਹਤਰ ਹੋਣ, ਬਾਰਡਰ ਜਿਹੜੇ ਨੇ ਉਹਨਾਂ ਤੇ ਜਿਹੜੇ ਇਸ਼ੂਜ਼ ਨੇ ਉਹ ਠੀਕ ਹੋਣ, ਕਿਉਂਕਿ ਇਸ ਟਾਈਮ ਚਾਈਨਾ ਨੂੰ ਡਰ ਹੈ ਕਿ ਜੇ ਅਗਰ ਸਾਡਾ ਟ੍ਰੇਡ ਟੈਰਿਫ ਲਾਹਣਗੇ ਡੋਨਲਡ ਟਰੰਪ ਸਾਹਿਬ, ਤੇ ਸਾਨੂੰ ਇੰਡੀਆ ਨਾਲ ਟ੍ਰੇਡ ਇੰਪਰੂਵ ਕਰਨੀ ਚਾਹੀਦੀ ਹੈ। ਤੇ ਉਧਰ ਵੀ ਉਹ ਕੋਸ਼ਿਸ਼ਾਂ ਹੋ ਰਹੀਆਂ ਨੇ, ਲੇਕਿਨ ਇਹ ਕਿ ਤੁਹਾਨੂੰ ਪਤਾ ਹੈ ਇਸ ਟਾਈਮ ਇੰਡੀਆ ਤੇ ਚਾਈਨਾ ਦੀ ਰਾਈਵਲਰੀ ਵੀ ਹੈ, ਔਰ ਅਮਰੀਕਾ ਦੇ ਖਾਸ ਕਰ ਉਸ ਡੋਨਲਡ ਟਰੰਪ ਸਾਹਿਬ ਦੇ ਆਉਣ ਦੀ ਵਜ੍ਹਾ ਤੋਂ ਕਈ ਨਵੀਂ ਗਰੁੱਪਿੰਗ ਹੋ ਰਹੀ ਹੈ।
ਸਾਜਿਦ ਸਾਹਿਬ, ਗੱਲਬਾਤ ਕਰਦੇ ਹਾਂ, ਇੰਡੀਆ ਦੀ, ਭਾਰਤ ਦੀ ਗੱਲਬਾਤ ਕੀਤੀ, ਆਪਾਂ ਦੂਜੀਆਂ ਕੰਟਰੀਆਂ ਦੀ ਗੱਲਬਾਤ ਕੀਤੀ, ਨਜ਼ਦੀਕੀ ਮੁਲਕ ਜਿਹੜਾ ਪਾਕਿਸਤਾਨ, ਉਹਦੀ ਗੱਲਬਾਤ ਕਰਦੇ ਹਾਂ। ਇਮਰਾਨ ਖਾਨ ਦਾ ਬੜਾ ਰੌਲਾ ਪੈ ਰਿਹਾ ਕਿ ਬਾਹਰ ਆ ਰਿਹਾ, ਕੀ ਇਹ ਸੱਚੀ ਬਾਹਰ ਆ ਰਿਹਾ ਕਿ ਕੀ ਹੈ, ਕੀ ਹੈ ਪਾਣੀ 'ਚ ਮਧਾਣੀ ਕੀ ਹੈ, ਇਹ ਥੋੜ੍ਹੇ ਬਾਰੇ।
ਤੁਹਾਨੂੰ ਮੈਂ ਦੱਸਣਾ ਗੱਲ, ਇੱਕ ਤੇ ਖਾਨ ਸਾਹਿਬ ਨੂੰ ਆਉਣ ਦੇ ਬਾਹਰ ਕੋਈ ਇਮਕਾਨ ਨਹੀਂ ਹੈ। ਉਹਨਾਂ ਦੀ ਵਾਈਫ ਜਿਹੜੀ ਹੈ ਬੀਬੀ ਬੁਸ਼ਰਾ, ਜਿਹਨੂੰ ਪਿੰਕੀ ਪੀਰਨੀ ਵੀ ਕਹਿੰਦੇ ਨੇ, ਉਹ ਇਸ ਟਾਈਮ ਪਿਸ਼ਾਵਰ ਹੈ, ਉੱਥੇ ਬੈਠੀ, ਉਹਨੂੰ ਜੇਲ੍ਹ ਤੋਂ ਰਿਹਾਈ ਦਿੱਤੀ ਸੀ। ਉਹਨੇ ਕੱਲ੍ਹ ਬੜੀ ਕੰਟਰੋਵਰਸਲ ਜਿਹੀ ਸਟੇਟਮੈਂਟ ਦਿੱਤੀ ਹੈ, ਖਾਸ ਕਰ ਖਾਨ ਸਾਹਿਬ ਦੀ ਸਾਊਦੀ ਅਰਬ ਆਪਣਾ ਫੇਰੀ ਸੀ, ਉਹਦੇ ਵਿੱਚ ਉਹਨਾਂ ਨੇ ਬੜੇ ਕੰਟਰੋਵਰਸਲ ਜਿਹੇ ਬਿਆਨ ਦਿੱਤੇ ਨੇ। ਮੈਨੂੰ ਨਹੀਂ ਉਮੀਦ ਕਿ ਖਾਨ ਸਾਹਿਬ ਨੂੰ ਛੱਡਣਗੇ। ਉਹਦੀ ਵਜ੍ਹਾ ਇਹ, ਖਾਨ ਸਾਹਿਬ ਦੀ ਇਸ ਵੇਲੇ ਪੂਰੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਬਨੀ ਗਾਲਾ ਜਿਹੜੀ ਉਹਨਾਂ ਦੀ ਰਿਹਾਇਸ਼ ਹੈ, ਉੱਥੇ ਉਹਨਾਂ ਨੂੰ ਨਜ਼ਰਬੰਦ ਕਰਤਾ ਜਾਏ। ਤੇ ਉੱਥੇ ਫਿਰ ਮੇਰਾ ਇਹ ਉਹਨਾਂ ਦੀ ਸਭ ਤੋਂ ਵੱਡੀ, ਲੇਕਿਨ ਮੇਰਾ ਖਿਆਲ ਕੱਲ੍ਹ ਜਿਹੜੇ ਇਹ ਹੋ ਰਹੇ ਸਨ ਡਾਇਲਾਗ ਗਵਰਨਮੈਂਟ ਦੇ ਨਾਲ, ਉਹ ਖਤਮ ਹੋ ਗਏ ਨੇ ਡਾਇਲਾਗ। ਮੇਰਾ ਨਹੀਂ ਉਮੀਦ ਕਿ ਉਹਨਾਂ ਨੂੰ ਛੱਡਿਆ ਜਾਏ। ਤੇ ਉਹਨਾਂ ਨੇ 24 ਨਵੰਬਰ ਦਾ ਇੱਕ ਬਹੁਤ ਵੱਡੇ ਪ੍ਰੋਟੈਸਟ ਦਾ ਐਲਾਨ ਕੀਤਾ ਹੈ।
ਕਿਹਨਾਂ ਨੇ?
ਇਹ ਖਾਨ ਸਾਹਿਬ ਨੇ। ਔਰ ਉਹਨਾਂ ਦੀ ਪਾਰਟੀ ਜਿਹੜੀ ਹੈ ਚਵਾਂ ਪਾਸਿਆਂ ਤੋਂ ਇਸਲਾਮਾਬਾਦ ਐਂਟਰ ਹੋ ਕੇ ਉੱਥੇ ਧਰਨਾ ਦੇਣਾ ਚਾਹੁੰਦੀ ਹੈ। ਮੈਨੂੰ ਨਹੀਂ ਉਮੀਦ ਕਿ ਸਕਸੈਸਫੁਲ ਹੋਵੇ। ਖਾਨ ਸਾਹਿਬ ਦੀ ਸਭ ਤੋਂ ਵੱਡਾ ਪ੍ਰੋਬਲਮ ਉਹਨਾਂ ਦਾ ਇਹ ਕਿ ਸਵੇਰੇ ਗੱਲ ਕਰਦੇ ਨੇ, ਸ਼ਾਮੀਂ ਮੁੱਕਰ ਜਾਂਦੇ ਨੇ। ਇਸ ਟਾਈਮ ਅਗਰ ਵੇਖਿਆ ਜਾਏ ਤੇ ਜਿਹੜੇ ਨੇ ਗਵਰਨਮੈਂਟ ਹੈ, ਉਹਨਾਂ ਨੂੰ ਇਹ ਸਭ ਤੋਂ ਵੱਡਾ ਪ੍ਰੋਬਲਮ ਹੈ ਕਿ ਉਹ ਇਹਨਾਂ ਤੇ ਇਤਬਾਰ ਵਿਸ਼ਵਾਸ ਨਹੀਂ ਕਰ ਸਕਦੇ ਕਿਸੇ ਚੀਜ਼ ਦਾ ਵੀ। ਔਰ ਹੀ is authoritarian ਕਿਸਮ ਦਾ ਉਹਨਾਂ ਦਾ ਮਾਈਂਡ ਹੈ। ਉਹ ਜਿਹੜੀ ਗੱਲ ਕਰਦੇ ਨੇ, ਇੱਕ ਤੇ ਆਪ ਮੁੱਕਰ ਜਾਂਦੇ ਨੇ, ਆਪ ਉਹਨਾਂ ਨੂੰ ਪਤਾ ਕੋਈ ਨਹੀਂ। ਤੇ ਇਸ ਟਾਈਮ ਬਾਹਰ ਕੀ ਹੋ ਰਿਹਾ ਕਿ ਉਹਨਾਂ ਦੀ ਵਾਈਫ ਜਿਹੜੀ ਬੁਸ਼ਰਾ ਬੀਬੀ, ਉਹ ਅੱਧੀ ਪਾਰਟੀ ਉਹਨਾਂ ਦੇ ਨਾਲ ਹੈ, ਅੱਧੀ ਪਾਰਟੀ ਹਲੀਮਾ ਉਹਨਾਂ ਦੀ ਭੈਣ ਹੈ, ਉਹਦੇ ਨਾਲ ਹੈ। ਤੇ ਇਹੋ ਜਿਹੇ ਆਪਸ 'ਚ ਇੱਕ ਦੂਜੇ ਨਾਲ ਹੀ ਉਹਨਾਂ ਦੇ ਮਸਲੇ ਚੱਲ ਰਹੇ ਨੇ, ਲੇਕਿਨ ਮੁਸ਼ਕਿਲ ਹੈ ਕਿ ਜੇਲ੍ਹੋਂ ਨਹੀਂ ਛੁੱਟ ਸਕਦੇ।
ਸਾਜਿਦ ਸਾਹਿਬ, ਇੱਕ ਛੋਟੀ ਜਿਹੀ ਗੱਲਬਾਤ ਕਰਦੇ ਹਾਂ, ਲਾਸਟ ਕੁਐਸਚਨ ਹੈਗਾ, ਇੱਕ ਸਵਾਲ ਹੈਗਾ। ਪਾਕਿਸਤਾਨੀ ਕਮਿਊਨਿਟੀ ਬੜੀ ਪੱਬਾਂ ਭਾਰ ਨੱਚਦੀ ਪਈ ਸੀ ਕਿ ਰਿਪਬਲਿਕ ਪਾਰਟੀ ਜਿੱਤੀ, ਟਰੰਪ ਸਾਹਿਬ ਆਏ ਨੇ, ਇਮਰਾਨ ਖਾਨ ਬਾਹਰ ਆ ਜਾਏਗਾ। ਕੀ ਇਹ ਪਾਣੀ 'ਚ ਮਧਾਣੀ ਸੀ ਇਹ ਵੀ? ਕੀ ਵਿਵਾਦ ਕੀ?
ਮੈਂ ਤੁਹਾਨੂੰ ਦੱਸਣਾ, ਸਭ ਤੋਂ ਵੱਡੀ ਗੱਲ ਹੈ ਕਿ ਮੈਂ ਬਲਕਿ ਤੁਹਾਨੂੰ ਇਸ ਤੋਂ ਵੀ ਵੱਡੀ ਹੋਰ ਦੂਜੀ ਗੱਲ ਦੱਸਣਾ ਚਾਹਾਂਗਾ। ਅਗਲੇ ਜਿਹੜੇ 46 ਕਾਂਗਰਸਮੈਨਾਂ ਤੋਂ ਉਹਨਾਂ ਨੇ ਲੈਟਰ ਲਿਖਾਇਆ ਬਾਈਡਨ ਨੂੰ ਜੀ, ਸਾਡੇ ਖਾਨ ਸਾਹਿਬ ਨੂੰ ਛੱਡਿਆ ਜਾਏ। ਮੈਂ ਤੁਹਾਨੂੰ ਦੱਸਣਾ ਇੱਥੇ ਅਮਰੀਕਾ ਦੇ ਵਿੱਚ ਕੀ ਹੋ ਰਿਹਾ। ਖਾਨ ਸਾਹਿਬ ਆਪਣੀ ਮਾਂ ਦੇ ਨਾਂ ਤੇ ਸ਼ੌਕਤ ਖਾਨਮ ਮੈਮੋਰੀਅਲ ਹਾਸਪਿਟਲ ਬਣਾ ਰਹੇ ਸਨ। ਇੱਥੇ ਸਾਡੇ ਇੱਕ ਨੁਸਰਤ ਫਤਿਹ ਅਲੀ ਕਵਾਲ ਸਨ, ਉਹਨਾਂ ਨੇ ਇੱਥੇ ਬੁਲਾ ਕੇ ਤੇ ਇਹ ਫੰਕਸ਼ਨ ਕਰਦੇ ਸਨ, ਕਵਾਲੀਆਂ ਕਰਾਉਂਦੇ ਸਨ ਤੇ ਚੰਦੇ ਵਾਸਤੇ ਡਾਕਟਰਾਂ ਨੂੰ ਬੁਲਾਉਂਦੇ ਸਨ ਕਿ ਤੁਸੀਂ, ਮੈਂ ਹਸਪਤਾਲ ਬਣਾ ਰਿਹਾ, ਮੈਨੂੰ ਚੰਦਾ ਦਿਓ। ਉਹਨਾਂ ਦੀ ਇੱਕ ਬਾਂਡੇਜ ਇੱਥੇ ਜਿਹੜੇ ਪਾਕਿਸਤਾਨੀ ਡਾਕਟਰ ਹੈ ਉਹਨਾਂ ਦੇ ਨਾਲ। ਇਸ ਟਾਈਮ ਅਗਰ ਵੇਖਿਆ ਜਾਏ ਤੇ ਉਹ ਬਾਰ-ਬਾਰ ਇੱਕ ਤੇ ਉੱਥੇ ਪਾਕਿਸਤਾਨ 'ਚ ਕਹਿੰਦੇ ਨੇ ਕਿ ਇਹ ਸਿਆਸਤ ਨਹੀਂ, ਜਿਹਾਦ ਹੈ। ਕੁਝ ਜਿਹੜੇ ਡਾਕਟਰਾਂ ਦੇ ਯਾਰ ਦੋਸਤ ਨੇ, ਉਹ ਜਿਹਾਦੀ ਬਣਨ ਦੇ ਚੱਕਰ 'ਚ ਫਿਰਦੇ ਨੇ ਪਏ। ਉਹਨਾਂ ਨੇ ਜਿਹੜੇ 46 ਕਾਂਗਰਸਮੈਨਾਂ ਤੋਂ ਲੈਟਰ ਲਿਖਵਾਇਆ, ਸਭ ਤੋਂ ਪਹਿਲੇ ਤੇ ਉਹਨਾਂ 'ਚੋਂ 44 ਜਿਹੜੇ ਨੇ ਡੈਮੋਕਰੇਟ ਨੇ, ਦੋ ਰਿਪਬਲਿਕਨ ਨੇ। ਤੇ ਲੈਟਰ ਕਿਉਂ ਲਿਖਵਾ ਰਹੇ ਨੇ ਬਾਈਡਨ ਨੂੰ? ਬਾਈਡਨ ਦਾ ਇੱਕ ਮਹੀਨਾ ਰਹਿ ਗਿਆ ਵਿੱਚ ਜਾਣ ਨੂੰ। ਮੇਰਾ ਮਕਸਦ ਹੈ, ਲੇਕਿਨ ਮੇਰੇ ਖਿਆਲ ਦੇ ਵਿੱਚ ਅਗਰ
ਉਮੀਦਾਂ ਰਿਪਬਲਿਕ ਕੋ ਤੇ ਕੰਮ ਡੈਮੋਕ੍ਰੇਟਿਕ ਕੋ।
ਲੇਕਿਨ ਇੱਕ ਜਿਹੜੀ ਮੈਂ ਗੱਲ ਤੁਹਾਡੇ ਵੇਖਣ ਵਾਲਿਆਂ ਨੂੰ ਦੱਸਣਾ ਚਾਹੁੰਦਾ ਸੀ, ਕਾਸ਼ ਕਿ ਬੰਦੇ ਲੈਟਰ ਲਿਖਵਾਂਦੇ ਜਾਂ ਪਰੇਸ਼ਾਨ ਹੁੰਦੇ। ਇਸ ਟਾਈਮ 3 ਕਰੋੜ ਬੱਚਾ ਨਹੀਂ ਜਾ ਰਿਹਾ ਸਕੂਲਾਂ 'ਚ ਪਾਕਿਸਤਾਨ ਦੇ ਵਿੱਚ।
ਵਜ੍ਹਾ?
ਵਜ੍ਹਾ ਗੁਰਬਤ ਹੈ, ਭੁੱਖ ਨੰਗ, ਭੁੱਖ ਮਾਰੀ ਪਈ ਉੱਥੇ। ਗਰੀਬ ਗਰੀਬ ਤੋਂ ਗਰੀਬ ਤਰੀਨ ਹੋ ਰਿਹਾ, ਕਰਪਸ਼ਨ ਦੇ ਹਾਲਾਤ ਖਰਾਬ ਨੇ, ਦੁਨੀਆ ਡਾਲਰ ਚੁੱਕ ਚੁੱਕ ਕੇ ਨੱਸੀ ਜਾਂਦੀ ਬੋਰੀਆਂ ਭਰ ਭਰ ਕੇ। ਉੱਥੇ ਮੁਲਕ ਦੇ ਵਿੱਚ ਤੇ ਹਾਲਾਤ ਬਹੁਤ ਖਰਾਬ ਨੇ। ਇਹ 3 ਕਰੋੜ ਬੱਚਾ ਸਕੂਲਾਂ 'ਚ ਨਹੀਂ ਜਾ ਰਿਹਾ, 4 ਕਰੋੜ ਬੰਦਾ ਭਿਖਾਰੀ ਹੈ, ਮੰਗਣੇ ਵਾਲੇ। 4 ਕਰੋੜ ਬੰਦਾ।
ਇਹਦਾ ਅਰਬ ਕੰਟਰੀ 'ਚ ਵੀ ਜ਼ਿਕਰ ਹੋਇਆ ਸੀ।
ਤੁਸੀਂ ਦੱਸੋ ਗੱਲ, UAE ਦੇ ਵਿੱਚ ਇਸ ਟਾਈਮ ਉਹਨਾਂ ਨੇ ਬੈਨ ਕਰ ਤੇ ਵੀਜ਼ਾ ਸਿਰਫ ਮੰਗਣ ਵਾਲਿਆਂ ਵਾਸਤੇ। ਅਗਲੀ ਵਾਰੀ ਹੁਣ ਸਾਊਦੀ ਅਰਬ ਦੇ ਇਹ ਡਾਕਟਰ ਜਿਹੜੇ ਇੱਥੇ ਬੈਠੇ ਨੇ, ਉਹਨਾਂ ਵਾਸਤੇ ਕਿਉਂ ਨਹੀਂ ਤੜਪਦੇ? ਉਹ 3 ਕਰੋੜ ਬੱਚੇ ਨੇ ਸਕੂਲਾਂ 'ਚ ਨਹੀਂ ਜਾ ਰਹੇ, ਇਹ ਉਹਨਾਂ ਭਿਖਾਰੀਆਂ ਵਾਸਤੇ ਕਿਉਂ ਨਹੀਂ ਤੜਪਣ ਲੱਗੇ? ਇਹ ਕਾਂਗਰਸਮੈਨ ਦੇ ਲੈਟਰ ਗਾਜ਼ਾ ਵਾਸਤੇ ਨਹੀਂ ਲਿਖਵਾ ਰਹੇ, ਜਿੱਥੇ 45,000 ਬੰਦਾ ਮਾਰ ਛੱਡਿਆ ਅਗਲਿਆਂ ਨੇ। ਲੇਕਿਨ ਇਹ ਗਲਤ ਗੱਲ ਹੈ ਕਿ ਬਜਾਏ ਮੁਲਕ ਨੂੰ ਪ੍ਰਮੋਟ ਕਰਨਾ, ਇੱਕ ਆਪਣੀ ਮਰਜ਼ੀ ਦੀ ਪਾਰਟੀ, ਉਹ ਪਾਰਟੀ ਨਹੀਂ ਹੁਣ ਰਹੀ, ਉਹ ਸਿਆਸੀ ਪਾਰਟੀ ਸੀ ਪਹਿਲੇ, ਹੁਣ ਉਹ ਮਜ਼ਹਬੀ ਪਾਰਟੀ ਬਣ ਗਈ ਹੈ। ਹੁਣ ਇਸ ਟਾਈਮ ਖਾਨ ਸਾਹਿਬ ਨੂੰ ਖਾਨ ਕੋਈ ਨਹੀਂ ਕਹਿੰਦਾ, ਕਹਿੰਦੇ ਨੇ ਮੁਰਸ਼ਦ ਹੈ।
ਗੱਲਬਾਤ ਕਰਦੇ ਹਾਂ ਕਿ ਇਹ ਮੁਰਸ਼ਦ ਤੇ ਗੱਲਬਾਤ ਮੈਨੂੰ ਚੇਤੇ ਆਈ ਕਿ ਸਾਡੇ ਪੰਜਾਬ ਤੇ ਇੱਕ ਹਰਿਆਣੇ ਦੇ ਵਿੱਚ ਇੱਕ ਨਹਿਰ ਲੰਘਦੀ ਹੈ, ਕਹਿੰਦੇ ਕਿ ਇਹ ਇਲੈਕਸ਼ਨ ਦੇ ਵੇਲੇ ਵਗਦੀ ਹੈ ਵੋਟਾਂ ਦੇ ਵਿੱਚ, ਉੱਦਾਂ ਬੰਦ ਰਹਿੰਦੀ।
ਬੜੀ ਗੱਲ ਹੈ ਤੇ ਫਿਰ ਨਵੀਂ ਗੱਲ ਹੈ, ਮੈਂ ਖਾਨ ਸਾਹਿਬ ਨੂੰ ਦੱਸਣਾ ਚਾਹੀਦਾ ਵੀ ਤੇ ਮੁਰਸ਼ਦ ਨੇ ਉੱਥੇ ਵੀ ਕੋਈ ਫੂਕ ਸ਼ੂਕ ਮਾਰੇ ਨੇ।
<laughs> ਇਹ ਸੀ ਸਾਜਿਦ ਤਾਰਕ ਸਾਹਿਬ, ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਚਰਚਾ ਕੀਤੀ। ਦੇਖਦੇ ਰਹੋ ਅਮੇਜ਼ਿੰਗ ਟੀਵੀ। ਮੈਂ ਤੁਹਾਡਾ ਆਪਣਾ ਵਰਿੰਦਰ ਸਿੰਘ, ਧੰਨਵਾਦ।